ਅੱਗੇ ਵਿਚਾਰ ਕਰ ਰਹੇ ਸੀ ਵੀ ਜੇ ਅਸੀਂ ਸਾਡਾ ਧਿਆਨ ਦੂਜੇ ਵਿੱਚ ਹੈ ਨਾ, ਤੇ ਅਸੀਂ ਕਹਿੰਦੇ ਆ ਜੀ ਉਹ ਮੇਰੇ ਨਾਲ ਦੁਬਿਧਾ ਕਰਦਾ ਹੈ। ਜੇ ਧਿਆਨ ਦੂਜੇ ਵਿੱਚ ਆ, ਕਹਿੰਦੇ ਉਹ ਮੇਰੀ ਨਿੰਦਿਆ ਕਰਦਾ ਹੈ। ਜੇ ਧਿਆਨ ਦੂਜੇ ਵਿੱਚ, ਕਹਿੰਦੇ ਇਹ ਬੜਾ ਹੰਕਾਰੀ ਹੈ, ਇਹਦਾ ਜੀਵਨ ਐਸਾ ਹੈ। ਕਿਉਂ? ਸਤਿਗੁਰ ਕਹਿੰਦੇ ਤੁਸੀਂ ਆਪਣੇ ਆਪ ਨੂੰ ਦੇਖੋ, ਤੁਸੀਂ ਆਪਣੇ ਆਪ ਨੂੰ ਸਵਾਰੋ। ਜੇ ਤੁਹਾਡਾ ਇਹ ਮਨ, ਇਹ ਮਨ ਦੀ ਮੈਲ ਲਹਿ ਗਈ, ਤੁਸੀਂ ਆਪਣੇ ਆਪ ਨੂੰ ਸਵਾਰ ਲਿਆ, ਤੁਸੀਂ ਮੇਰੇ ਨਾਲ ਮਿਲਾਪ ਕਰ ਲੈਣਾ ਹੈ। ਮਿਲਣ ਦਾ ਆਪਾਂ ਨੂੰ ਗਿਆਨ ਦਿੱਤਾ, ਆਪ ਸਵਾਰੈ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ। ਜੇ ਤੂੰ ਮੇਰਾ ਹੋਏ ਰਹੇ ਤਾਂ ਸਭ ਜਗ ਤੇਰਾ ਹੋਏ। ਹੁਣ ਗੱਲ ਆਪਣੇ ਆਪ ਨੂੰ ਸਵਾਰਨ ਦੀ, ਆਪਣੇ ਆਪ ਨੂੰ ਦੇਖਣ ਦੀ। ਅਸੀਂ ਦੂਜੇ ਨੂੰ ਦੇਖੀ ਜਾਂਦੇ ਆ, ਉਹਦੇ ਵਿੱਚ ਉਹ ਔਗਣ ਦੇਖੀ ਜਾਂਦੇ ਜਿਹੜੇ ਆਪਣੇ ਵਿੱਚ ਨੇ। ਇਹ ਅਦੀ ਅਸੀਂ ਕਦੀ ਨਹੀਂ ਕਹਿੰਦੇ ਵੀ ਸਾਡਾ ਮਨ ਹੰਕਾਰੀ ਹੈ। ਅਸੀਂ ਕਦੇ ਨਹੀਂ ਕਹਿੰਦੇ ਕਿ ਅਸੀਂ ਦੁਬਿਧਾ ਕਰਦੇ ਹਾਂ, ਈਰਖਾ ਕਰਦੇ ਹਾਂ, ਅਸੀਂ ਨਿੰਦਿਆ ਚੁਗਲੀ ਕਰਦੇ ਹਾਂ। ਇਹ ਕਰਦਿਆਂ ਹੋਇਆਂ ਸਾਡਾ ਇਹ ਮਨ ਜਿਸ ਮਕਸਦ ਵਾਸਤੇ ਸਾਨੂੰ ਮਾਨਸ ਜਨਮ ਮਿਲਿਆ, ਪਾਤਸ਼ਾਹ ਕਹਿੰਦੇ ਇਹ ਅਧੂਰਾ ਰਹਿ ਜਾਣਾ ਹੈ।